ਜਾ ਦਰਸ਼ਨ ਕਰਨ ਆਏ ਔਰ ਜਨ ਜੀਰ ਦਰਸ਼ਨ ਕਰਨਾਂ ਨੇ ਹਮੇਸ਼ਾ ਸੱਚੇ ਬਾਛਾ ਸਾਰਾ ਦੇ ਮੇਰ ਕਰਦੇ ਨੇ। ਹੋਰ 1 ਸਾਲ ਨੂੰ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿ ਜਦੋਂ ਉਹਨਾਂ ਦਾ ਹੁਕਮੰਦ ਆਉਦੀ ਸੀ ਸਾਰਾ ਲਈ ਨਾਰਗਨਾ ਚੜਦੀ ਗਲਾ ਤੇਰੇ ਬਾਣੇ ਸਰਬਤਾਪੂਰਨ ਨਵਾਂ ਕੀ ਲੱਗਿਆ ਆ ਰਿਹਾ ਨੇ ਨਵਾਂ ਹਲੇ ਦੱਸਾਂ ਅਗੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪੁੱਤਰ ਜਗਾਹ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮੈਂ ਕਿਹਾ ਪਈ ਆ ਜੀ ਦਰਸ਼ਨ ਕਰਨ ਆਏ ਹੋ ਰੂਪੀ ਜੀ ਦਰਸ਼ਨ ਕਰਨ ਆਏ ਹੋ ਔਰ ਜੰਨੀਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਸ਼ਾ ਸਾਰਾ ਦੇ ਮਿਹਰ ਕਰਦੇ ਨੇ ਔਰ ਇੱਕ ਸਾਲ ਮੰਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਮੰਦਾਉਂਦੀ ਜੀ ਆਣਾ ਹੁੰਦਾ ਸੋ ਮਾਰਾ ਸਾਰਾ ਦੇ ਚੜਦੀ ਕਲਾ ਕਿੰਨਾ ਨ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕਿਆ ਹਮੇਸ਼ਾ ਮਾਣ ਚ ਲੱਗਦਾ ਜਿੱਦੋ ਵੀ ਅਮਰਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਉਹ ਗੇਟੀ ਆਸ ਬਿੰਦਗੀ ਸਾਰਾ ਲਈ ਨਾਨਕਨਾਮ ਚੜਦੀ ਕਲਾ ਤੇਰੇ ਬਾਣੇ ਸਰਬਦਤ ਨਵਾਂ ਕੀ ਲੈ ਕੇ ਆ ਰਹੇ ਹੋ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤਾਂ ਮੈਂ ਸਿਰ ਦਰਸ਼ਨ ਕਰ ਆਇਆ ਤੇ ਮਿਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮੈਂ ਕਹਿੰਦਾ ਅੱਜ ਦਰਸ਼ਨ ਕਰਨ ਆਏ ਹੋ ਰੂਪੀਆ ਦਰਸ਼ਨ ਕਰਨ ਆਏ ਹੋ ਔਰ ਜੰਨਿਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਛਾ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਜਾਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿੰਨਾ ਨਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕਿਆ ਹਮੇਸ਼ਾ ਮੌਚਾ ਲੱਗਦਾ ਜੇ ਜਦੋਂ ਵੀ ਅਮਰਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਉਹ ਕੀ ਇਹ ਦਾਸ ਬਿੰਦਗੀ ਸਾਰਿਆਂ ਲਈ ਨਾਰਗਨਾਮ ਚੜ੍ਹਦੀ ਕਲਾ ਤੇਰੇ ਬਾਣ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰਫ ਦਰਸ਼ਨ ਕਰਨ ਆਇਆ ਤੇ ਮਿਕਾਪਾ ਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮਿਕਾਪਾ ਜੀ ਅੱਜ ਦਰਸ਼ਨ ਕਰਨ ਆਏ ਹਾਂ ਰੋਜ਼ ਹੀ ਆ ਦਰਸ਼ਨ ਕਰਨ ਆਏ ਹਾਂ ਔਰ ਜੰਨਿਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਸ਼ਾ ਸਾਰਾ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮੰਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਰਵਾਂ ਹਰ ਮਿਨਿਆਵਾ ਲੇਕਿ ਜਦੋਂ ਉਹਨਾਂ ਦਾ ਹੁਕਮੰਦ ਆਉਂਦੀ ਜੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿਤਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮੌਜੂਦ ਰਹਿੰਦੇ ਜੀ ਜਦੋਂ ਵੀ ਅਮਰਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋਗੇ 10 ਬੇਂਦੀ ਕੀਤਾ ਸਾਰਿਆਂ ਲਈ ਨਾਰਗਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੋਤਮ ਨਵਾਂ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰ ਆਇਆ ਤੇ ਮਿਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਪਵਨ ਪੁੱਤਰ ਜਗਾ ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮੈਂ ਕਹਿੰਦਾ ਇਹ ਅੱਜ ਦਰਸ਼ਨ ਕਰਨ ਆਏ ਹੋ ਗੁਰੂ ਜੀ ਦਾ ਦਰਸ਼ਨ ਕਰਨ ਆਏ ਹੋ ਔਰ ਜੰਨੀਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਸ਼ਾ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਦੋਂ ਹੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿਤਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮੌਜਾ ਲੱਗਦਾ ਜੀ ਕਿਉਂ ਜਦੋਂ ਵੀ ਅਮਰਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਉਹ ਬੇਂਦੀਏ 10 ਬੇਂਦੀ ਕੀ ਸਾਰਾ ਲਈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਦਤਾ ਦੀ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰ ਆਇਆ ਤੇ ਮੇਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗ